ਇੰਦਰਮੋਹਨ ਸਿੰਘ ਅਣਜਾਣ ਤੇ ਫੁਲਜੀਤ ਵਰਪਾਲ ਵੱਲੋਂ ਸਤਿ ਸ੍ਰੀ ਅਕਾਲ। ਵਿਸ਼ੇਸ਼ ਮੁਲਾਕਾਤ ਦੌਰਾਨ ਅੱਜ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਸਰਦਾਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਤੋਂ।
ਆਮ ਆਦਮੀ ਪਾਰਟੀ।
ਅਹ, ਮੇਅਰ ਸਾਹਿਬ, ਤੁਹਾਨੂੰ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਆਸ਼ਾ ਕਰਦੇ ਹਾਂ ਕਿ ਤੁਹਾਨੂੰ ਰੱਬ ਚੰਗੀ ਸਿਹਤ ਬਖਸ਼ੇ, ਤੁਹਾਡੀ ਉਮਰ ਦਰਾਜ਼ ਕਰੇ ਔਰ ਤੁਹਾਨੂੰ ਕਾਮਯਾਬੀ ਬਖਸ਼ੇ ਇਸ ਮਕਸਦ ਲਈ, ਤਾਂ ਕਿ ਤੁਸੀਂ ਲੋਕਾਂ ਦੀ ਸੇਵਾ ਕਰ ਸਕੋ।
ਮੇਰਾ ਪਹਿਲਾ ਸਵਾਲ ਹੈ।
ਕਿ ਤੁਹਾਨੂੰ ਪਰਮਾਤਮਾ ਨੇ ਬੜਾ ਵਧੀਆ ਮੌਕਾ ਦਿੱਤਾ ਮੇਅਰ ਦੀ ਸੀਟ ਦੇ ਉੱਤੇ ਲੋਕ ਸੇਵਾ ਕਰਨ ਦਾ, ਤੇ ਤੁਸੀਂ ਕਿਵੇਂ ਸਮਝਦੇ ਹੋ ਔਰ ਕਿਵੇਂ ਤੁਸੀਂ ਸ਼ਹਿਰ ਦੇ ਵਿਕਾਸ ਦੇ ਜਿਹੜੇ ਕਾਰਜ ਜਿਹੜੇ ਕਰੋ?
ਇਹ ਜਿਹੜੀ ਸੇਵਾ ਹੈ ਅੰਮ੍ਰਿਤਸਰ ਸ਼ਹਿਰ ਦੇ ਮੇਅਰ ਦੀ, ਇਹਨੂੰ ਮੈਂ ਗੁਰੂ ਰਾਮਦਾਸ ਦੇ ਘਰ ਦਾ ਕੂਕਰ ਬਣ ਕੇ ਇਹ ਗੁਰੂ ਰਾਮਦਾਸ ਦੀ ਬਖਸ਼ਿਸ਼ ਸਮਝਦਾ ਕਿ ਜਿਹੜੀ ਇਹ ਮੈਨੂੰ ਸੇਵਾ ਮੇਰੇ ਜ਼ਿੰਮੇ ਲੱਗੀ ਹੈ। ਤਕਰੀਬਨ ਚਾਰ ਦਿਨ ਪਹਿਲਾਂ ਮੈਂ ਜਿਹੜਾ ਚਾਰਜ ਜਿੱਦਾਂ ਜਿਸ ਦਿਨ ਦਾ ਸੰਭਾਲਿਆ ਅੰਮ੍ਰਿਤਸਰ ਦੇ ਮੇਅਰ ਦੀ ਕੁਰਸੀ ਦਾ, ਉਦੋਂ ਦੀ ਮੇਰੀ ਕੋਸ਼ਿਸ਼ ਹੀ ਲੱਗੀ ਹੈ ਕਿ ਮੈਂ ਆਪਣਾ ਹੋਮਵਰਕ ਕੰਪਲੀਟ ਕਰ ਲਾਂ। ਦੋ ਚਾਰ ਦਿਨ, ਪੰਜ ਦਿਨ ਲੱਗਦੇ ਹੁੰਦੇ ਨੇ, ਜਿਹਦੇ ਵਿੱਚ ਮੈਂ ਆਪਣੇ ਇਲਾਕਿਆਂ ਦੀ ਵਿਜ਼ਿਟ ਵੀ ਕਰਨੀ ਕੀਤੀ ਹੈ ਔਰ ਕੁਝ ਡਾਇਰੈਕਸ਼ਨਾਂ ਵੀ ਦਿੱਤੀਆਂ ਨੇ। ਅੱਜ ਸਵੇਰੇ ਅੰਮ੍ਰਿਤਸਰ ਦੇ ਜਿਹੜੇ ਸਾਡਾ ਰਾਮਬਾਗ ਗਾਰਡਨ ਕਹਿੰਦੇ ਨੇ, ਕੰਪਨੀ ਬਾਗ ਗਾਰਡਨ ਵੀ ਕਹਿੰਦੇ ਨੇ, ਇਹਦੀ ਦੁਰਦਸ਼ਾ ਤੇ ਉੱਤੇ ਵੀ ਜਿਹੜਾ ਸੀਗਾ ਲੱਗ ਰਿਹਾ ਸੀਗਾ, ਕਿਉਂਕਿ ਮੈਂ ਖੁਦ ਸਪੋਰਟਸਮੈਨ ਵੀ ਹਾਂ ਔਰ ਇਹ ਕੰਪਨੀ ਬਾਗ ਇਸ ਦੇ ਵਿੱਚ ਡੇਲੀ ਤਕਰੀਬਨ ਚੱਕਰ ਲੱਗਦਾ ਰਹਿੰਦਾ ਸੀਗਾ ਔਰ ਬਹੁਤ ਸਾਰੀਆਂ ਪ੍ਰੋਬਲਮਸ ਇੱਥੇ ਮੈਨੂੰ ਨਜ਼ਰ ਆਉਂਦੀਆਂ ਸੀਗੀਆਂ। ਸਾਡਾ ਤਕਰੀਬਨ ਚੁਰਾਸੀ ਏਕੜ ਦਾ ਇਹ ਪਾਰਕ ਹੈ, ਜਿਹਦੀ ਖੂਬਸੂਰਤੀ, ਲੈਂਡਸਕੇਪਿੰਗ ਔਰ ਇੱਥੇ ਜਿਹੜੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਸਫਾਈ ਦੀਆਂ, ਉਹ ਤਾਂ ਸਾਰਾ ਜਾਇਜ਼ਾ ਲੈ ਕੇ ਵੀ ਅੱਜ ਕੀਤੀ ਹੈ ਗੱਲ। ਜਿਹੜੀ ਸਾਡੇ ਸ਼ਹਿਰ ਦੇ ਵਿੱਚ ਕੂੜੇ ਦੀ ਲਿਫਟਿੰਗ ਦੀ ਪ੍ਰੋਬਲਮ ਪਰਸਿਸਟ ਕਰ ਰਹੀ ਹੈ, ਉਹ ਐਕਚੁਅਲੀ ਜ਼ਿੰਮੇਵਾਰੀ ਹੈ ਸਾਡੀ, ਸਾਡਾ ਟਾਸਕ ਹੈ। ਉਹਦੀਆਂ ਪ੍ਰੋਬਲਮਸ ਹੈਗੀਆਂ ਨੇ, ਕਾਫੀ ਪ੍ਰੋਬਲਮ ਹੈ ਜਿਹੜੀ ਟੈਕਨੀਕਲੀ ਕੰਪਨੀ ਦੇ ਨਾਲ ਸਾਡੀ ਚੱਲ ਰਹੀ ਹੈ, ਲੇਕਿਨ ਉਹਨੂੰ ਸੋਲਵ ਕਰਨਾ ਸਾਡੀ ਜ਼ਿੰਮੇਵਾਰੀ ਹੈ। ਕੁਝ ਦਿਨਾਂ ਦੇ ਵਿੱਚ ਹੀ ਉਹਨੂੰ ਸੋਲਵ ਕਰ ਦਿਆਂਗੇ। ਜਿਹੜੀ ਕੂੜੇ ਦੀ ਲਿਫਟਿੰਗ ਹੈ, ਮੈਂ ਬਹੁਤ ਟਾਈਮ ਨਹੀਂ ਮੰਗਾਂਗਾ, ਲੇਕਿਨ ਬਿਹਤਰ ਤੋਂ ਬਿਹਤਰ ਦਿਨਾਂ 'ਚ ਹੋ ਜਾਏਗੀ ਔਰ ਇਹਨੂੰ ਕੋਸ਼ਿਸ਼ ਕਰਾਂਗੇ ਅਸੀਂ ਜਿਹੜੀ ਇਹਨੂੰ ਕਲੀਅਰ ਕਰ ਸਕੀਏ। ਜਿਹੜਾ ਮੇਰੀ ਪ੍ਰਾਇਓਰਟੀ ਹੈ ਮੇਰੇ ਕੰਮਾਂ ਦੀ, ਮੈਂ ਕਿਉਂਕਿ ਜ਼ਮੀਨ ਨਾਲ ਜੁੜਿਆ ਵਿਅਕਤੀ ਹਾਂ ਔਰ ਮੈਨੂੰ ਪਤਾ ਮੇਰੇ ਸ਼ਹਿਰ ਦੀਆਂ ਤਕਲੀਫਾਂ ਕੀ ਨੇ। ਮੈਂ ਜੋ ਬੇਸਿਕ ਤਕਲੀਫਾਂ ਨੇ ਸ਼ਹਿਰ ਦੀਆਂ, ਉਹ ਹੈ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ ਔਰ ਲਿਫਟਿੰਗ ਦੀ। ਜ਼ਿਆਦਾ ਪ੍ਰੋਬਲਮ ਇਹ ਨੇ, ਕਿਤੇ ਕਿਤੇ ਸਫਾਈ ਦੀ ਵੀ ਪ੍ਰੋਬਲਮ ਕਾਫੀ ਹੈ। ਸੋ ਇਹ ਬੇਸਿਕ ਜ਼ਰੂਰਤਾਂ ਨੂੰ ਨਹੀਂ ਛੱਡਾਂਗਾ ਜਿਹੜੀਆਂ ਲੋਕਾਂ ਦੀਆਂ ਹੈਗੀਆਂ। ਇਹਦੇ ਉੱਤੇ ਬਿਲਕੁਲ ਡੇਲੀ ਰਿਪੋਰਟ ਲਵਾਂਗਾ, ਡੇਲੀ ਵਰਕ ਹੋਏਗਾ। ਇਸ ਤੋਂ ਇਲਾਵਾ ਮੇਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਡਿਵੈਲਪਮੈਂਟ, ਸੜਕਾਂ ਦੀਆਂ ਜਿਹੜੀਆਂ ਟੁੱਟੀਆਂ ਨੇ, ਇਨਕਰੋਚਮੈਂਟ ਹੈ ਜਾਂ ਨਜਾਇਜ਼ ਉਸਾਰੀਆਂ ਨੇ ਤੇ ਟ੍ਰੈਫਿਕ ਦੀ ਸਮੱਸਿਆ, ਇਹਦੇ ਤੇ ਅਸੀਂ ਕਾਫੀ ਦੋ ਤਿੰਨ ਦਿਨਾਂ ਦੇ ਵਿੱਚ ਵਰਕ ਕੀਤਾ, ਕਿਉਂਕਿ ਅੱਜ ਵੀ ਸੈਚਰਡੇ ਹੈ, ਕੱਲ੍ਹ ਸੰਡੇ ਹੈ। ਅੱਜ ਵੀ ਸਵੇਰੇ ਅਫਸਰਾਂ ਦੀ ਅਸੀਂ ਮੀਟਿੰਗ ਕੀਤੀ ਹੈ, ਕੱਲ੍ਹ ਵੀ ਕਰਾਂਗੇ। ਕੋਈ ਦਿਨ ਇੱਕ ਵੀ ਜਿਹੜਾ ਅਸੀਂ ਵੇਸਟ ਨਹੀਂ ਹੋਣ ਦਿਆਂਗੇ, ਕਿਉਂਕਿ ਟਾਈਮ ਅੱਗੇ ਹੀ ਪਹਿਲਾਂ ਹੀ ਬਹੁਤ ਜ਼ਿਆਦਾ ਨਿਕਲ ਗਿਆ। ਟ੍ਰੈਫਿਕ ਦੀ ਸਮੱਸਿਆ ਲਈ ਕੋਈ ਅਸੀਂ ਡਿਸਕਸ ਕੀਤੇ ਨੇ ਆਪਣੇ ਅਫਸਰਸ ਨਾਲ, ਜਿਹਦੇ ਵਿੱਚ ਸ਼ਹਿਰ ਦੇ ਵਿੱਚ ਜਿਵੇਂ ਤਾਰਾਂ ਵਾਲੇ ਪੁਲ ਤੋਂ, ਅਲਫਾ ਮਾਲ ਤੋਂ ਲੈ ਕੇ ਭੰਡਾਰੀ ਪੁਲ ਤੱਕ ਐਲੀਵੇਟਡ ਰੋਡ ਬਣੀ ਹੈ। ਦੋ ਕੁ ਜਗ੍ਹਾ ਦੇ ਉੱਤੇ ਐਲੀਵੇਟਡ ਰੋਡ ਦੀ ਹੋਰ ਜ਼ਰੂਰਤ ਹੈ। ਅਸੀਂ ਉਹਦਾ ਵੀ ਡੀਪੀਆਰ ਜਿਹੜੀ ਹੈ ਤਿਆਰ ਕਰਾਵਾਂਗੇ। ਔਰ ਜਿਹੜੀ ਸਭ ਤੋਂ ਮੇਨ ਅਸੀਂ ਸਮਝਦੇ ਹਾਂ ਕਿ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੱਤਰ ਅੱਸੀ ਹਜ਼ਾਰ ਲੱਖ ਰੋਜ਼ ਦਾ ਸ਼ਰਧਾਲੂ ਟੂਰਿਸਟ ਆਉਂਦਾ ਅੰਮ੍ਰਿਤਸਰ ਦੇ ਵਿੱਚ, ਜਿਹੜੀਆਂ ਸ਼੍ਰੀ ਹਰਿਮੰਦਰ ਸਾਹਿਬ ਔਰ ਸ਼੍ਰੀ ਦੁਰਗਿਆਣਾ ਮੰਦਿਰ ਇਹਦੀ ਅਪਰੋਚਿਸ ਨੇ, ਇੱਥੇ ਗੰਦ, ਟ੍ਰੈਫਿਕ ਨੂੰ ਜਿਹੜਾ ਹੈਗਾ ਨੋ ਟੋਲਰੈਂਸ ਦੇ ਉੱਤੇ ਚੱਲਾਂਗੇ। ਇਹਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਹੋਏਗਾ। ਕੋਈ ਵੀ ਟੂਰਿਸਟ ਜਾਂ ਸ਼ਰਧਾਲੂ ਆਏ, ਉਹ ਇੱਥੋਂ ਚੰਗੀ ਯਾਦ ਲੈ ਕੇ ਜਾਏ। ਅਸੀਂ ਖਾਸ ਤੌਰ ਤੇ ਜਿਹੜੇ ਟਾਸਕ ਦੇ ਵਿੱਚ ਨੇ, ਇਹ ਚੀਜ਼ਾਂ ਸਾਡੀ ਟਾਸਕ 'ਚ ਨੇ, ਇਹਨਾਂ ਦੇ ਉੱਤੇ ਖਾਸ ਧਿਆਨ ਦਿੱਤਾ ਜਾਏਗਾ। ਸਾਡਾ ਭੰਡਾਰੀ ਬ੍ਰਿਜ ਹੈ, ਇਹਦੇ ਉੱਤੇ ਅਸੀਂ ਇਹਨੂੰ ਬਿਊਟੀਫਿਕੇਸ਼ਨ ਕਰਵਾਵਾਂਗੇ ਜਲਦੀ। ਉਹਦੇ ਲਈ ਡੀਪੀਆਰ ਟਾਈਮ ਲੱਗੇਗਾ, ਕਿਉਂਕਿ ਇੱਕ ਸਿਸਟਮ ਹੈ ਕਿ ਪਹਿਲਾਂ ਡੀਪੀਆਰ ਤਿਆਰ ਹੁੰਦੀ, ਫਿਰ ਐਸਟੀਮੇਟ ਬਣਦਾ, ਫਿਰ ਉਹਦਾ ਟੈਂਡਰ ਲੱਗਦਾ, ਫਿਰ ਉਹਦਾ ਵਰਕ ਆਰਡਰ ਹੁੰਦਾ, ਫਿਰ ਕੰਮ ਸ਼ੁਰੂ ਹੁੰਦਾ। ਲੈਂਥੀ ਪ੍ਰੋਸੀਜਰ ਨੇ, ਦੋ ਤਿੰਨ ਮਹੀਨੇ ਮਿਨੀਮਮ ਪ੍ਰੋਸੀਜਰ ਤੇ ਲੱਗਦੇ ਨੇ। ਸੋ ਕੰਮਾਂ ਵੱਲੋਂ ਜਿਹੜਾ ਹੁਣ ਤੋਂ ਸਟਾਰਟ ਕਰਾਂਗੇ ਤੇ ਤਿੰਨ ਮਹੀਨੇ ਚਾਰ ਮਹੀਨੇ ਤੇ ਰਿਜ਼ਲਟ ਮਿਲਣੇ ਨੇ ਸਾਨੂੰ। ਫਿਰ ਮੈਂ ਦੱਸ ਦਿਆਂ ਕਿ ਜਿਹੜੇ ਬੇਸਿਕ ਨੇ ਉਹਨਾਂ ਤੋਂ ਅਸੀਂ ਕੰਮ ਸ਼ੁਰੂ ਕਰ ਦਿੱਤਾ ਦਾ, ਡੇ ਬਾਈ ਡੇ ਜਿਹੜੀ ਇੰਪਰੂਵਮੈਂਟ ਜਿਹੜੀ ਅਸੀਂ ਕਰਦੇ ਰਵਾਂਗੇ ਔਰ ਜਲਦੀ ਅਸੀਂ ਆਫਿਸ ਦੀ ਮੀਟਿੰਗ ਵੀ ਬੁਲਾਵਾਂਗੇ, ਕਿਉਂਕਿ ਮੇਰੇ ਸ਼ਹਿਰ ਦੇ ਪਚਾਸੀ ਵਾਰਡਾਂ ਨੇ, ਪਚਾਸੀ ਕੌਂਸਲਰ ਨੇ ਔਰ ਉਹਨਾਂ ਦੀ ਸਲਾਹ ਦੇ ਨਾਲ ਹਰ ਸ਼ਹਿਰ ਦਾ ਜਿਹੜੀ ਹਰ ਕੋਨਾ ਕੋਨਾ ਜਿਹੜਾ ਹੈਗਾ ਉਸ ਦੀ ਡਿਵੈਲਪਮੈਂਟ ਕਰਨੀ ਹੈ ਔਰ ਕਿਸੇ ਪਾਸਿਓਂ ਵੀ ਕਮੀ ਨਹੀਂ ਆਉਣ ਦਿਆਂਗੇ। ਮੇਰੀ ਲੀਡਰਸ਼ਿਪ, ਸਾਡੇ ਸਾਡੇ ਕੇਜਰੀਵਾਲ ਸਾਹਿਬ, ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ, ਸਾਡੇ ਜਿਹੜੇ ਇੱਥੇ ਦੇ ਮੰਤਰੀ ਨੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ, ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਰਿਆਂ ਨਾਲ ਹੀ ਮੇਰਾ ਰਾਬਤਾ ਹੈ ਔਰ ਸਾਰਿਆਂ ਦਾ ਇਹ ਹੀ ਹੈ ਕਿ ਜਿਹੜਾ ਅਸੀਂ ਲੇਟ ਹੋਏ ਆ, ਜਲਦੀ ਤੋਂ ਜਲਦੀ ਜਿਹੜਾ ਸ਼ਹਿਰ ਦਾ, ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਵੀ ਕੰਮ ਰੁਕੇ ਨੇ, ਉਹਨੂੰ ਕਰੀਏ, ਤਾਂ ਕਿ ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਸਭ ਤੋਂ ਸਾਡਾ ਪੰਜਾਬ ਦਾ ਸੋਹਣਾ ਸ਼ਹਿਰ ਹੈ, ਇਹਨੂੰ ਸੋਹਣਾ ਹੀ ਦਿਖੇ। ਸੋ ਦਿਨ ਰਾਤ ਇੱਕ ਕਰਕੇ ਮੇਰੇ ਅਫਸਰ ਵੀ ਜਿਹੜੇ ਨੇ ਕਾਬਲ ਅਫਸਰ ਨੇ, ਕਾਬਲ ਸਟਾਫ ਹੈ ਕਾਰਪੋਰੇਸ਼ਨ ਦੇ, ਔਰ ਅਸੀਂ ਸਾਰੇ ਰਲ ਮਿਲ ਕੇ, ਅੱਜ ਵੀ ਮੇਰੀ ਮੀਟਿੰਗ ਹੋਈ ਹੈ ਕਿ ਆਪਾਂ, ਉਹਨਾਂ ਨੇ ਮੈਨੂੰ ਯਕੀਨ ਦਿੱਤਾ ਕਿ ਭਾਵੇਂ ਚੌਵੀ ਘੰਟੇ ਵੀ ਕੰਮ ਕਰਨਾ ਪਏਗਾ, ਅਸੀਂ ਕਰਾਂਗੇ। ਔਰ ਮੈਂ ਉਹਨਾਂ ਦੇ ਨਾਲ ਮਿਲ ਕੇ, ਆਪਣੇ ਲੀਡਰ ਸਾਹਿਬਾਨ ਦੇ ਲੀਡਰਸ਼ਿਪ ਦੇ ਨਾਲ ਮਿਲ ਕੇ ਸ਼ਹਿਰ ਨੂੰ ਜਿਹੜਾ ਬਿਲਕੁਲ ਜਿੰਨੀ ਜਲਦੀ ਤੋਂ ਜਲਦੀ ਹੁੰਦਾ ਇਹਨੂੰ ਸਵਾਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਬਹੁਤ ਬਹੁਤ ਲੰਬਾ ਸਮਾਂ ਇੰਤਜ਼ਾਰ ਨਹੀਂ ਕਰਾਂਗੇ, ਤੁਹਾਨੂੰ ਕੁਝ ਦਿਨਾਂ ਦੇ ਵਿੱਚ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ।
ਮੇਅਰ ਸਾਹਿਬ, ਤੁਸੀਂ ਬਹੁਤ ਸਾਰੇ ਸਵਾਲਾਂ ਦਾ ਆਪਣੇ ਆਪ ਜਵਾਬ ਦੇ ਦਿੱਤਾ, ਫਿਰ ਵੀ ਕੁਝ ਅਹਿਮ ਮੁੱਦੇ ਨੇ, ਅਹਿਮ ਸਵਾਲ ਨੇ ਜਿਨ੍ਹਾਂ ਬਾਰੇ ਮੈਂ ਪੁੱਛਣਾ ਚਾਹੁੰਦਾ, ਜਿੱਥੇ ਤੁਸੀਂ ਕੂੜੇ ਦੀ ਲਿਫਟਿੰਗ ਬਾਰੇ ਵੀ ਗੱਲ ਕੀਤੀ, ਗਾਰਡਨਿੰਗ ਬਾਰੇ ਵੀ ਗੱਲ ਕੀਤੀ, ਬੁਲਾਰੀਆ ਪਾਰਕ ਜਿਹਦਾ ਕਿ ਪੁਰਾਣਾ ਨਾਂ ਸਕੱਤਰੀ ਬਾਗ ਆ, ਬਹੁਤ ਸਮੇਂ ਤੋਂ ਉਹਦੀ ਡਿਵੈਲਪਮੈਂਟ ਦਾ ਕੰਮ ਰੁਕਿਆ, ਲੋਕਾਂ ਨੂੰ ਉੱਥੇ ਸੈਰ ਕਰਨ 'ਚ ਬੜੀ ਮੁਸ਼ਕਲ ਆ ਰਹੀ ਹੈ, ਲਾਗੇ ਗੰਦਗੀ ਵੀ ਹੈ ਬਹੁਤ ਸਾਰੀ, ਸੀਵਰੇਜ 'ਚੋਂ ਵੀ ਬਦਬੂ ਆਉਂਦੀ ਹੈ, ਹੋਰ ਵੀ ਕੂੜਾ ਕਰਕਟ ਹੈ, ਉਹ ਕਿੰਨੀ ਕੁ ਦੇਰ ਦੇ ਵਿੱਚ ਉਹ ਮੁਕੰਮਲ ਜਿਹੜਾ ਤੁਸੀਂ ਕਰ ਦੋਗੇ ਆਪਣੀ ਰਹਿਨੁਮਾਈ ਹੇਠ?
ਮੈਂ ਅਣਜਾਣ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜੀ ਮੈਂ ਪ੍ਰੋਬਲਮ ਜਿਹੜੀ ਦੇਖੀ ਹੈ, ਅਫਸਰਾਂ ਨੇ ਡਿਸਕਸ ਵੀ ਕੀਤਾ, ਉਹ ਸਾਨੂੰ ਸਟਾਫ ਦੀ ਹੈ। ਅਸੀਂ ਇਮੀਡੀਏਟਲੀ ਸੋਮ ਮੰਗਲਵਾਰ ਇਹਦੇ ਉੱਤੇ ਵਰਕ ਕਰ ਲਵਾਂਗੇ ਔਰ ਜਿਹੜਾ ਵੀ ਅਸੀਂ ਸਟਾਫ ਨਵਾਂ ਰੱਖਣਾ ਜਾਂ ਸਾਨੂੰ ਚਾਹੀਦੇ ਨੇ, ਅਸੀਂ ਉਹ ਆਪਣੇ ਮੰਤਰੀ ਸਾਹਿਬ ਨੂੰ ਕਹਿ ਕੇ, ਲੋਕਲ ਬੋਡੀ ਮੰਤਰੀ ਸਾਹਿਬ ਨੂੰ ਕਹਿ ਕੇ, ਜਿਹੜੇ ਵੀ ਦੂਜੇ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਨੇ ਲੋਕ ਨੇ, ਕੋਈ ਅਫਸਰ ਨੇ, ਥੋੜੇ EMPLOYEE ਨੇ, ਉਹ ਅਸੀਂ ਕੋਸ਼ਿਸ਼ ਕਰਨੀ ਹੈ ਕਿ ਆਪਣਾ ਸਟਾਫ ਜਿਹੜਾ ਪੂਰਾ ਕਰੀਏ। ਔਰ ਮੇਰਾ ਖਿਆਲ ਹੈ ਅਸੀਂ ਨੈਕਸਟ ਵੀਕ ਦੇ ਵਿੱਚ ਮੰਤਰੀ ਸਾਹਿਬ ਨਾਲ ਤਾਲਮੇਲ ਕਰਕੇ ਅਸੀਂ ਆਪਣਾ ਸਭ ਤੋਂ ਪਹਿਲਾਂ ਤੇ ਸਟਾਫ ਜਿਹੜਾ ਔਰ ਜਿਹੜੇ EMPLOYEES ਨੇ ਸਾਡੇ ਕੋਲ ਘੱਟ ਨੇ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੀ ਤੁਸੀਂ ਕੂੜੇ ਦੀ ਲਿਫਟਿੰਗ ਬਾਰੇ ਗੱਲ ਕੀਤੀ ਹੈ, ਉਹ 'ਚ ਇੱਕ ਅਹਿਮ ਗੱਲ ਹੈ ਜੋ ਨਾ ਤੇ ਆਮ ਪੱਤਰਕਾਰ ਹੀ ਸਵਾਲ ਕਰਦੇ ਨੇ ਤੇ ਨਾ ਪਬਲਿਕ ਹੀ ਸੋਚਦੀ ਹੈ। ਕਾਰਪੋਰੇਸ਼ਨ ਦੇ ਤੇ ਅਸੀਂ ਫਟ ਦੋਸ਼ ਦੇ ਰਹੇ ਹਾਂ ਵੀ ਕੂੜੇ ਦੀ ਲਿਫਟਿੰਗ ਕਈ ਕਈ ਦਿਨ ਨਹੀਂ ਹੁੰਦੀ, ਲੇਕਿਨ ਜਿਹੜੇ ਲੋਕ ਘਰਾਂ ਤੋਂ ਕੂੜਾ ਚੁੱਕ ਕੇ ਜਾਣ ਬੁੱਝ ਕੇ ਰਸਤਿਆਂ ਦੇ ਵਿੱਚ ਸੁੱਟ ਦਿੰਦੇ ਨੇ, ਉਹਨਾਂ ਬਾਰੇ ਵੀ ਕੋਈ ਕਾਰਵਾਈ ਕੀਤੀ ਜਾਵੇਗੀ?
ਬਿਲਕੁਲ ਬਿਲਕੁਲ। ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸ਼ਹਿਰ ਦੇ ਲੋਕਾਂ ਅੱਗੇ ਬੇਨਤੀ ਕਰਦਾ, ਅਪੀਲ ਕਰਦਾ ਕਿ ਚੌਂਕਾਂ ਦੇ ਵਿੱਚ ਕੂੜਾ ਨਾ ਸੁੱਟੋ। ਜੇ ਕੂੜੇ ਦੀ ਗੱਡੀ ਇੱਕ ਅੱਧਾ ਦਿਨ ਨਹੀਂ ਆਉਂਦੀ, ਕਿਸੇ ਟਾਈਮ ਖਰਾਬ ਹੋ ਜਾਂਦੀ ਏ, ਕੋਸ਼ਿਸ਼ ਕਰੋ ਉਹਨੂੰ ਸਟੋਰ ਕਰ ਸਕਦੇ ਹਾਂ ਅਸੀਂ ਘਰ ਦੇ ਵਿੱਚ, ਅਗਲੇ ਦਿਨ ਜਾ ਜਾ ਸਕਦਾ। ਬਹੁਤ ਸਾਰੀਆਂ ਜਗ੍ਹਾ ਤੇ ਅਸੀਂ ਵੇਖਦੇ ਹਾਂ ਚੌਂਕਾਂ ਦੇ ਵਿੱਚ ਜਾ ਕੇ ਸਵੇਰੇ ਸਵੇਰੇ ਲੋਕੀ ਆਉਂਦੇ ਨੇ ਤੇ ਢੇਰੀਆਂ ਲਗਾ ਦਿੰਦੇ ਨੇ, ਕੂੜਾ ਠਾਹ ਠਾਹ ਸੁੱਟਣਾ ਸ਼ੁਰੂ ਕਰ ਦਿੰਦੇ ਨੇ। ਸਭ ਤੋਂ ਪਹਿਲਾਂ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਆਪਣੇ ਲੋਕਾਂ ਨੂੰ ਇਹ ਅਪੀਲ ਕਰਦਾ, ਜਿੱਥੇ ਤੁਸੀਂ ਸਾਡੇ ਕੋਲੋਂ ਕਾਰਪੋਰੇਸ਼ਨ ਤੋਂ ਉਮੀਦਾਂ ਰੱਖਦੇ ਹੋ ਕਿ ਸਾਡੇ ਸ਼ਹਿਰ ਨੂੰ ਨੀਟ ਐਂਡ ਕਲੀਨ ਹੋਏ ਔਰ ਕਾਰਪੋਰੇਸ਼ਨ ਜਿਹੜੀ ਹੈ ਸਾਡਾ ਜਿਹੜੇ ਵੀ ਉਹਨਾਂ ਦੀ ਡਿਊਟੀ ਹੈ, ਸਾਡੀ ਡਿਊਟੀ ਹੈ ਜਿਹੜੇ ਵੀ ਲੋਕਾਂ ਦੇ ਫੰਡਾਮੈਂਟਲ ਰਾਈਟਸ ਨੇ ਔਰ ਸਾਡੀ ਡਿਊਟੀ ਹੈ ਕਿ ਇਹ ਕੰਮ ਕਰਨੇ ਨੇ, ਉੱਥੇ ਲੋਕਾਂ ਦੀ ਵੀ ਡਿਊਟੀ ਹੈ, ਉਹ ਵੀ ਜਿਹੜੇ ਨੇ ਸ਼ਹਿਰ ਦੇ ਵਿੱਚ ਕੂੜਾ ਨਾ ਪੈਣ ਦੇਣ, ਨਾ ਪਾਉਣ। ਕਿਤੇ ਵੀ ਇੱਕ ਅੱਧਾ ਦਿਨ ਕਿਤੇ ਗੱਡੀ ਨਹੀਂ ਆਉਂਦੀ ਕੂੜੇ ਦੀ ਲਿਫਟਿੰਗ ਦੀ, ਆਪਣੇ ਸਟੋਰ ਕਰਕੇ ਰੱਖ ਲੈਣ ਔਰ ਇਹ ਸਹਿਯੋਗ ਦੇਣਗੇ ਤੇ ਠੀਕ ਹੈ, ਨਹੀਂ ਤੇ ਕਾਰਪੋਰੇਸ਼ਨ ਬਿਲਕੁਲ ਜਿੱਥੇ ਕੋਈ ਪਤਾ ਲੱਗੇਗਾ ਕਿ ਕੋਈ ਘਰ ਵਾਲਾ ਕੋਈ ਕੂੜਾ ਸੁੱਟ ਰਿਹਾ ਹੈ, ਕੋਈ ਪ੍ਰੂਫ ਮਿਲੇਗਾ, ਉਹਦਾ ਜਿਹੜਾ ਚਲਾਨ ਕੀਤਾ ਜਾਏ।
ਮੇਅਰ ਸਾਹਿਬ, ਕਾਂਗਰਸ ਦੇ ਇਕਤਾਲੀ ਕੌਂਸਲਰ ਜਿਹੜੇ ਇਕਤਾਲੀ ਜਿਹੜੇ ਨੇ ਇੱਥੋਂ ਜਿਹੜੇ ਨੇ ਜਿੱਤੇ, ਜਿੱਤ ਹਾਸਲ ਕੀਤੀ, ਭਾਵੇਂ ਉਹਨਾਂ ਦੀ ਸਪਸ਼ਟ ਬਹੁਮਤ ਨਹੀਂ ਸੀ ਹੈਗੀ, ਤੇ ਤੁਹਾਨੂੰ ਜਦੋਂ ਮੇਅਰ ਚੁਣਿਆ ਗਿਆ ਉਹਦੇ ਬਾਅਦ ਜਿਹੜੇ ਮੁੱਦੇ ਸਵਾਲ ਜਿਹੜੇ ਨੇ ਉੱਠੇ ਪਬਲਿਕ ਦੇ ਵਿੱਚ ਵੀ, ਵਿਰੋਧੀ ਧਿਰਾਂ ਨੇ ਵੀ ਉਠਾਏ, ਕਾਂਗਰਸ ਨੇ, ਬੀਜੇਪੀ ਨੇ ਵਿਰੋਧ ਕੀਤਾ, ਇੱਥੋਂ ਤੱਕ ਕਿ ਅਕਾਲੀ ਦਲ ਦੇ ਹਲੇ ਚਾਰ ਕੌਂਸਲਰ ਸੀ, ਉਹਨਾਂ ਵੀ ਬਹੁਤ ਵੱਡਾ ਵਿਰੋਧ ਕੀਤਾ। ਔਰ ਹਾਲੇ ਵੀ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਮੇਅਰ ਸਾਹਿਬ ਜਿਹੜੇ ਨੇ ਰੋਜ਼ ਦਾ ਇੱਕ ਦਿਨ ਆਪਣਾ ਗਿਣਨ, ਅਸੀਂ ਆਪਣੀ ਉਹ ਸੀਟ ਜਿਹੜੀ ਮੇਅਰ ਦੀ ਹਾਸਲ ਕਰਕੇ ਰੱਖਾਂਗੇ। ਉਹਦੇ ਬਾਰੇ ਕੀ ਕਹੋਗੇ?
ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਮੈਂ ਇਹਨਾਂ ਚੀਜ਼ਾਂ 'ਚ ਪੈਣਾ ਹੀ ਨਹੀਂ ਚਾਹੁੰਦਾ। ਮੇਰੀ ਡਿਊਟੀ ਲੱਗੀ ਕਾਰਪੋਰੇਸ਼ਨ ਦੇ ਵਿੱਚ ਸ਼ਹਿਰ ਦਾ ਸੇਵਾਦਾਰ ਬਣ ਕੇ ਸੇਵਾ ਕਰਨੀ ਮੇਅਰ। ਮੈਂ ਇੰਨੀ ਕੁ ਗੱਲ ਕਹਿਣੀ ਚਾਹੁੰਦਾ ਵਾਂ ਕਿ ਹਾਈ ਕੋਰਟ ਤੋਂ ਉੱਤੇ ਸੁਪਰੀਮ ਕੋਰਟ ਹੈ, ਜੇ ਉਹਨਾਂ ਕੋਲ ਕੋਰਟਾਂ ਖੁੱਲੀਆਂ ਨੇ, ਹਾਈ ਕੋਰਟ 'ਚੋਂ ਤੁਹਾਨੂੰ ਪਤਾ ਲੱਗ ਹੀ ਗਿਆ, ਤੇ ਆਪਾਂ ਨੂੰ ਰੋਲਾ ਪਾਉਣ ਦੀ ਲੋੜ ਕੀ ਆ? ਮੈਂ ਹੁਣ ਇਹਨਾਂ ਵੱਲ ਧਿਆਨ ਦਿਆਂ ਕਿ ਸ਼ਹਿਰ ਵੱਲ ਧਿਆਨ ਦਿਆਂਗਾ? ਲੋਕਤੰਤਰ ਦੇਸ਼ ਹੈ, ਕਾਨੂੰਨ ਸਭ ਲਈ ਇੱਕੋ ਜਿਹਾ ਹੈ। ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਕਿੱਥੇ ਜਾਂਦੇ ਆ? ਆਪਾਂ ਕੋਰਟ 'ਚ ਜਾ ਸਕਦੇ ਆ, ਕੋਈ ਸਿੱਧਾ ਤਾਂ ਨਹੀਂ ਕਿਸੇ ਨਾਲ ਕੋਈ ਗੱਲ ਕਰ ਸਕਦੇ। ਤੇ ਜਦੋਂ ਕੋਰਟ ਦਾ ਰਾਈਟ ਤੁਸੀਂ ਲੈ ਲਿਆ, ਕੋਰਟ ਨੇ ਕਹਿ ਦਿੱਤਾ ਜੋ ਵੀ ਹੈ, ਤੇ ਜੇ ਕੋਈ ਤੁਹਾਡੇ ਕੋਲ ਹੋਰ ਬਚੇ ਤਾਂ ਤੁਹਾਡੇ ਕੋਲ ਰਾਈਟਸ ਨੇ, ਕਾਨੂੰਨੀ ਰਾਈਟਸ ਨੇ ਜਾਣ। ਮੈਂ ਫੋਕੀਆਂ ਗੱਲਾਂ ਪਿੱਛੇ ਨਹੀਂ ਆਉਣਾ, ਨਾ ਹੀ ਮੈਨੂੰ ਮੇਰੇ ਕੋਲ ਟਾਈਮ ਹੈ ਮੈਂ ਕੋਈ ਇਹਨਾਂ ਦਾ ਜਵਾਬ ਦਿੰਦਾ ਰਵਾਂ ਰੋਜ਼ ਦਿਹਾੜੀ। ਉਹ ਵਿਹਲੇ ਨੇ, ਜੇ ਉਹਨਾਂ ਨੂੰ ਧਰਨਿਆਂ ਦੇਣ ਤੋਂ ਫੁਰਸਤ ਮਿਲੇਗੀ, ਫਾਲਤੂ ਦੇ ਕੰਮਾਂ ਤੋਂ ਫੁਰਸਤ ਮਿਲੇਗੀ, ਤੇ ਮੈਂ ਇਹ ਅਪੀਲ ਜ਼ਰੂਰ ਕਰਨਾ ਵਾ ਕਿ ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਆਪਣੇ ਇਲਾਕੇ ਦੇ ਜਿਹੜੇ ਕੰਮ ਲੈ ਕੇ ਮੇਰੇ ਕੋਲ ਆਉਣ ਔਰ ਮੈਂ ਕਰਨ ਨੂੰ ਤਿਆਰ ਹਾਂ।
ਬਣਾਇਆ।
ਮੈਂ ਤੇ ਇਹ ਕਹਿੰਦਾ ਕਿ ਕੰਮਾਂ ਵੱਲ ਧਿਆਨ ਦੇਣ, ਛੱਡਣ ਕੁਰਸੀ ਦਾ ਮੋਹ। ਜੋ ਹੋਣਾ ਸੀ ਉਹ ਹੋ ਗਿਆ, ਹਾਈ ਕੋਰਟ ਤੱਕ ਚਲੇ ਗਏ ਨੇ, ਹਾਈ ਕੋਰਟ ਤੋਂ ਜੋ ਹੋਣਾ ਸੀ ਹੋ ਗਿਆ। ਹੁਣ ਕੀ ਫਾਇਦਾ ਧਰਨਿਆਂ ਦਾ? ਹੁਣ ਆ ਕੇ ਲੋਕਾਂ ਨੇ ਚੁਣ ਕੇ ਭੇਜਿਆ, ਲੋਕਾਂ ਦੇ ਕੰਮ ਕਰਨ। ਮੇਰੇ ਕੋਲ ਹੁਣ ਮੈਂ ਤਾਂ ਇੱਕੋ ਗੱਲ ਕਰਦਾ, ਪਚਾਸੀ ਮੇਰੀਆਂ ਵਾਰਡਾਂ ਨੇ, ਮੇਰੇ ਕੋਲ ਕੋਈ ਆਏਗਾ welcome ਹੈ ਉਹਦਾ, ਕੰਮ ਕਰਾਉਣ ਆਪਣੇ ਇਲਾਕੇ ਦੇ।
ਪਚਾਸੀ ਮੇਰੇ ਕੋਲ।
ਮੈਂ ਤੇ ਇਹ ਚਾਹੁੰਦਾ ਜੀ।
ਅੱਗੋਂ ਹਾਊਸ 'ਚ ਅਗਰ ਕੋਈ ਗੱਲਬਾਤ ਉੱਠਦੀ ਹੈ ਕਿ ਤੁਹਾਡੇ ਕੋਲ ਸਪਸ਼ਟ ਬਹੁਮਤ ਪ੍ਰਾਪਤ ਕਰਨ ਲਈ ਕੋਈ ਅਹ, ਠੋਸ ਪ੍ਰੂਫ ਹੈਗੇ ਜੀ?
ਮੈਂ ਫਿਰ ਤੁਹਾਨੂੰ ਤੁਹਾਡੇ ਸਵਾਲ ਦਾ ਹੀ ਜਵਾਬ ਦਿੰਦਾ ਕਿ ਮੈਂ ਠੋਸ ਪ੍ਰੂਫ ਜਿਹੜੇ ਨੇ ਹਾਈ ਕੋਰਟ ਦੇ ਉੱਤੇ ਤੁਸੀਂ ਲੈ ਲੋਗੇ ਜਾਂ ਮੈਂ ਦੇ ਦੂੰਗਾ ਜਾਂ ਕਮਿਸ਼ਨਰ ਦਊਗਾ।
ਜਦੋਂ ਅਸੀਂ ਹਾਈ ਕੋਰਟ 'ਚ ਦਿੱਤੇ ਤੇ ਸਵਾਲ ਖਤਮ ਹੋ ਜਾਣਾ ਚਾਹੀਦਾ। ਮੈਂ ਤੇ ਇਹ ਕਹਿੰਦਾ ਸਵਾਲ ਹੀ ਖਤਮ ਹੈ। ਹਾਈ ਕੋਰਟ ਦੇ ਉੱਤੇ ਹੈਗਾ ਕੋਈ, ਮੇਰੇ ਕੋਲ ਪਾਵਰ ਹੈਗੀ ਹੈ, ਤੁਹਾਡੇ ਕੋਲ ਹੈ, ਸ਼ਹਿਰ 'ਚ ਹੈਗੀ, ਕਮਿਸ਼ਨਰ ਸਾਹਿਬ ਕੋਲ ਹੈ, ਡੀਸੀ ਸਾਹਿਬ ਕੋਲ ਹੈਗੀ। ਹਾਈ ਕੋਰਟ ਦੇ ਉੱਤੇ ਪਾਵਰ ਜਿਹੜੀ ਸੁਪਰੀਮ ਕੋਰਟ ਹੈ ਜੀ। ਸਦਕੇ ਜਾਣ।
ਸਾਹਿਬ, ਇਹ ਹੁਣ ਇੱਕ ਸੁਸਾਇਟੀ ਆਈ ਸੀ ਜਿਹੜੀ ਅਵਾਰਾ ਕੁੱਤਿਆਂ ਬਾਰੇ ਤੁਹਾਨੂੰ ਮੈਮੋਰੈਂਡਮ ਦੇ ਕੇ ਗਈ ਹੈ, ਉਹਦੇ ਬਾਰੇ ਕੀ ਤੁਹਾਡੇ ਵੱਲੋਂ ਜਿਹੜੇ ਨੇ ਕਾਰਜ ਕੀਤੇ ਜਾਣਗੇ? ਕੁੱਤੇ ਨਾ ਤੇ ਕਿਸੇ ਨੂੰ ਮੰਦਰ, ਮਸਜਿਦ, ਗੁਰਦੁਆਰੇ ਜਾਣ ਦਿੰਦੇ, ਨਾ ਸੈਰ ਕਰਨ ਦਿੰਦੇ ਨੇ, ਰਾਹ ਜਾਂਦਿਆਂ ਨੂੰ ਜਿਹੜੇ ਨੇ ਉਹਨਾਂ ਨੂੰ ਕੱਢਦੇ ਨੇ, ਉਹਦੇ ਬਾਰੇ ਕੀ ਠੋਸ ਪ੍ਰਬੰਧ ਕਰੋਗੇ?
ਦੇਖੋ ਅਣਜਾਣ ਸਾਹਿਬ, ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਕੁੱਤਿਆਂ ਬਾਰੇ ਬਾਰ-ਬਾਰ, ਕੁੱਤਿਆਂ ਦਾ ਸਾਡੇ ਕੋਲ ਜਿਹੜਾ ਅਸੀਂ ਕਿਉਂਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਕੋਈ ਕੰਮ ਕਰ ਸਕਦੇ ਹਾਂ। ਜਿਹੜਾ ਸਾਨੂੰ ਕਾਨੂੰਨ ਇਜਾਜ਼ਤ ਦਿੰਦਾ, ਉਹ ਇਹ ਦਿੰਦਾ ਕਿ ਜਿੱਥੇ ਵੀ ਸ਼ਹਿਰ 'ਚ ਕੁੱਤੇ ਨੇ ਉਹਨਾਂ ਨੂੰ ਉਹਨਾਂ ਦੀ ਨਸਬੰਦੀ ਕੀਤੀ ਜਾ ਸਕਦੀ ਹੈ ਔਰ ਜਿੱਥੋਂ ਕੁੱਤਾ ਲਿਆਉਣਾ ਉੱਥੇ ਵਾਪਸ ਛੱਡਣਾ, ਜੋ ਸਾਡਾ ਕਾਨੂੰਨ ਕਹਿੰਦਾ। ਅਸੀਂ ਕਾਨੂੰਨ ਦੇ ਬੱਧੇ ਹਾਂ, ਜੋ ਸਾਨੂੰ ਕਾਨੂੰਨ ਦੇ ਵਿੱਚ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਕਰ ਸਕਦੇ ਹਾਂ ਉਹ ਵੱਧ ਤੋਂ ਵੱਧ ਅਸੀਂ ਕਰਾਂਗੇ।
ਆਮ ਤੌਰ ਤੇ ਉੱਤੇ ਜਦੋਂ ਮੀਟਿੰਗਸ ਵਗੈਰਾ ਹੁੰਦੀਆਂ ਹਾਊਸ 'ਚ, ਕਾਰਪੋਰੇਸ਼ਨ ਦੀ ਹੁੰਦੀ ਹੈ, ਵਿਧਾਨ ਸਭਾ ਦੀ ਜਾਂ ਕੋਈ ਐਮਪੀ ਦੀ, ਤੇ ਅੱਜ ਕੱਲ੍ਹ ਇੱਕ ਬਹੁਤ ਹੀ ਮਾੜੀ ਰਾਜਨੀਤਿਕ ਜਿਹੜੀ ਹੈ ਚੱਲ ਗਈ ਹੈ, ਜਦੋਂ ਕਿ ਸ਼ਹਿਰ ਦੇ, ਦੇਸ਼ ਦੇ ਵਿਕਾਸ ਦੇ ਕੰਮਾਂ ਨੂੰ ਪਰੇ ਸੁੱਟ ਕੇ ਲੀਡਰ ਜਿਹੜੇ ਨੇ ਆਪਣੇ ਆਪ ਇੱਕ ਦੂਜੇ ਦੇ ਉੱਤੇ ਜਿਹੜੇ ਨੇ ਦੂਸ਼ਣਬਾਜ਼ੀ ਕਰਦੇ ਨੇ। ਤੁਸੀਂ ਐਸੀ ਰਾਜਨੀਤੀ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਦੂਸ਼ਣਬਾਜ਼ੀ ਕਰਨ ਨਾਲ ਕੋਈ ਮਸਲੇ ਹੱਲ ਨਹੀਂ ਹੋਏ ਕਦੀ, ਔਰ ਦੂਸ਼ਣਬਾਜ਼ੀ ਜਦੋਂ ਹੁੰਦੀ ਉਹਦੇ 'ਚ ਨੜਿਨਵੇਂ ਪਰਸੈਂਟ ਝੂਠ ਹੁੰਦਾ, ਕਦੀ ਕੋਈ ਸੱਚ ਗੱਲ ਨਹੀਂ ਹੁੰਦੀ। ਮੈਂ ਤੇ ਇੱਕ ਗੁਰੂ ਰਾਮਦਾਸ ਨੂੰ ਮੰਨਣ ਵਾਲਾ, ਭੋਲੇ ਸ਼ੰਕਰ ਨੂੰ ਮੰਨਣ ਵਾਲਾ ਵਿਅਕਤੀ ਹਾਂ। ਮੈਂ ਤੇ ਇੱਕੋ ਚੀਜ਼ ਜਾਣਦਾ ਕਿ ਕਰਮ ਚੰਗਾ ਕਰੋ, ਫਲ ਦੇਣਾ ਭਗਵਾਨ ਦਾ ਕੰਮ ਹੈ। ਆਪਣਾ ਕਰਮ ਹੈ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਔਰ ਮੇਰੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਅੰਮ੍ਰਿਤਸਰ ਸ਼ਹਿਰ ਦਾ ਮੇਅਰ ਬਣਾਇਆ ਔਰ ਮੈਂ ਆਪਣੇ ਨੂੰ ਸੇਵਕ ਸਮਝਦਾ ਸ਼ਹਿਰ ਦਾ। ਮੈਂ ਜਿੰਨਾ ਵੱਧ ਤੋਂ ਵੱਧ ਕੰਮ ਕਰ ਸਕਾਂ ਆਪਣੀ ਟੈਨਿਓਰ ਦੇ ਵਿੱਚ, ਇਸ ਸ਼ਹਿਰ ਦਾ ਜਿੰਨਾ ਵੱਧ ਤੋਂ ਵੱਧ ਵਿਕਾਸ ਕਰ ਸਕਾਂ, ਮੇਰਾ ਧਿਆਨ ਜਿਹੜਾ ਇਹਦੇ ਵੱਲ ਕੇਂਦਰਿਤ ਹੈ। ਮੈਂ ਇਸ ਦੂਸ਼ਣਬਾਜ਼ੀ ਜਾਂ ਇਹੋ ਜਿਹੇ ਚੱਕਰਾਂ 'ਚ ਨਾ ਪਿਆ ਵਾਂ ਨਾ ਪੈਣਾ।
हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਅਸੀਂ ਜਿਹੜੇ ਕਿ ਬੜੀ ਦੇਰ ਤੋਂ ਉਡੀਕ ਕਰ ਰਹੇ ਸਨ, ਸ਼ਹਿਰ 'ਚ ਗੰਦਗੀ ਦੇ ਢੇਰ ਨੇ, ਸ਼ਹਿਰ ਦੀਆਂ ਜਿਹੜੀਆਂ ਸੜਕਾਂ ਉਹਨਾਂ ਦਾ ਬੁਰਾ ਹਾਲ ਹੈ, ਅਵਾਰਾ ਕੁੱਤਿਆਂ ਦੀ ਪ੍ਰੋਬਲਮ ਆਉਂਦੀ ਹੈ, ਗਾਰਡਨਿੰਗ ਦੀ ਪ੍ਰੋਬਲਮ, ਹੋਰ ਕਈ ਤਰ੍ਹਾਂ ਦੀ ਪ੍ਰੋਬਲਮ ਜਿਹੜੀਆਂ ਕਿ ਮੇਅਰ ਸਾਹਿਬ ਨੇ ਸਾਡੇ ਨਾਲ ਸਾਰੀਆਂ ਸ਼ੇਅਰ ਕਰਤੀਆਂ ਨੇ, ਪਰ ਉਹਨਾਂ ਦਾ ਧਿਆਨ ਪੂਰਾ ਜਿਹੜਾ ਸ਼ਹਿਰ ਦੇ ਵਿਕਾਸ ਵੱਲ ਹੈ। ਸੋ ਅੰਮ੍ਰਿਤਸਰ ਵਾਸੀ ਵੀ ਇਹ ਉਮੀਦ ਲਾਈ ਬੈਠੇ ਨੇ ਕਿ ਜਿਵੇਂ ਦਿੱਲੀ ਵਿੱਚ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਨੇ ਜਿਹੜਾ ਵਿਕਾਸ ਕੀਤਾ, ਤੋ ਅਸੀਂ ਮੇਅਰ ਸਾਹਿਬ ਕੋਲੋਂ ਇਹੋ ਉਮੀਦ ਕਰਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਹੀ ਉਸੇ ਸਪੀਡ ਦੇ ਨਾਲ ਹੀ ਜਿਹੜਾ ਵਿਕਾਸ ਕੀਤਾ ਜਾਏਗਾ। ਇੰਦਰਮੋਹਨ ਸਿੰਘ ਅਣਜਾਣ, ਕੈਮਰਾਮੈਨ ਫੁਲਜੀਤ ਵਰਪਾਲ ਦੇ ਨਾਲ। ਤੋਂ ਇੱਕ ਵਾਰੀ ਫੇਰ ਮੈਂ ਸਮੁੱਚੇ ਸ਼ਹਿਰ ਵਾਸੀਆਂ ਵੱਲੋਂ ਮੇਅਰ ਸਾਹਿਬ ਨੂੰ ਵਧਾਈ ਦੇਣਾ। ਮੇਅਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, ਧੰਨਵਾਦ। ਬਹੁਤ।